ਜਦੋਂ ਗੁਰੂ ਪਰਿਵਾਰ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਇੱਕ ਬੈਲ ਗੱਡੀ ਰਾਹੀਂ ਸਰਹੰਦ ਲਿਆਂਦਾ ਗਿਆ। ਗੁਰੂ ਪਰਿਵਾਰ ਹਜ਼ਾਰਾਂ ਪਰੇਸ਼ਾਨੀਆਂ ਝੱਲਦਾ ਹੋਇਆ ਸਰਹੰਦ ਪੁੱਜਾ। ਜਦੋਂ ਜ਼ਾਲਮ ਨਵਾਬ ਨਾਲ ਆਹਮੋ ਸਾਹਮਣੇ ਹੋਏ ਤਾਂ ਉਹ ਬਦਕਿਸਮਤੀ ਇਹਨਾਂ ਨੂੰ ਵੇਖਦੇ ਹੀ ਭਾਰੀ ਗੁੱਸੇ ਨਾਲ ਬੋਲਿਆ ਕਿ ਹਾਲ ਦੀ ਘੜੀ ਇਹਨਾਂ ਨੂੰ ਕਠੋਰ ਕਾਰਾਵਾਸ ਵਿੱਚ ਰੱਖਿਆ ਜਾਵੇ। ਕੈਦ ਲਈ ਇੱਕ ਗੁੰਬਦਨੁਮਾ ਠੰਡਾ ਬੁਰਜ ਚੁਣਿਆ ਗਿਆ। ਮਾਨੋ ਦੋ ਚੰਦ ਇੱਕ ਬੁਰਜ ਵਿੱਚ ਰੋਸ਼ਨੀ ਬਿਖੇਰ ਰਹੇ ਸਨ। ਕਸ਼ਟਦਾਇਕ ਕੈਦ ਵਿੱਚ ਤੀਜਾ ਦਿਨ ਹੋ ਗਿਆ ਸੀ। ਪਿਆਸ ਨੇ ਹਰ ਗੁਲਾਬ ਸਾਹਿਬਜ਼ਾਦੇ ਨੂੰ ਨਿਚੋੜ ਸੁੱਟਿਆ ਸੀ। ਮੂੰਹ ਵਿੱਚ ਅੰਨ ਨਾ ਪੈਣ ਕਾਰਨ ਨੀਂਦਰ ਵੀ ਉੱਡ ਚੁੱਕੀ ਸੀ। ਅੱਜ ਸੁੱਚਾ ਨੰਦ ਨੇ ਨਵਾਬ ਨੂੰ ਕਿਹਾ ਕਿ ਕਲਗੀਧਰ ਦੇ ਪੁੱਤਰਾਂ ਨੂੰ ਬੁਲਾ ਕੇ ਉਹਨਾਂ ਤੋਂ ਬਦਲਾ ਲਵੋ। ਉਹਨਾਂ ਨੂੰ ਮਾਸੂਮ ਜਾਣ ਕੇ ਐਵੇਂ ਨਾ ਰਹਿਮ ਨਾ ਕਰੀ ਜਾਇਓ। ਇਸ ਤੇ ਨਵਾਬ ਨੇ ਸੁੱਚਾ ਨੰਦ ਨੂੰ ਕਿਹਾ ਕਿ ਹੁਣ ਛੇਤੀ ਉਹਨਾਂ ਨੂੰ ਲੈ ਆ। ਸਤਿਗੁਰ ਦੇ ਸ਼ਬਦਾਂ ਦੀਆਂ ਚੋਭਾਂ ਨੇ ਮੇਰਾ ਜਿਗਰ ਚੀਰ ਸੁੱਟਿਆ ਹੈ। ਉਹਨਾਂ ਮੇਰੀ ਕੁੱਲ ਸ਼ਾਨੋ ਸ਼ੌਕਤ ਮਲੀਆਮੇਟ ਕਰ ਦਿੱਤੀ ਹੈ ਅਤੇ ਪਹਾੜੀ ਰਾਜਿਆਂ ਨਾਲ ਮੇਰੀ ਵੀ ਬੜੀ ਬਦਨਾਮੀ ਹੋਈ ਹੈ। ਮੈਂ ਹੁਣ ਦੁਸ਼ਮਣ ਦੇ ਬੱਚਿਆਂ ਨੂੰ ਅਵੱਸ਼ ਕਤਲ ਕਰਾਂਗਾ ਅਤੇ ਅੱਜ ਤੇਰੇ ਕਹਿਣੇ ਅਨੁਸਾਰ ਹੀ ਚੱਲਾਂਗਾ। ਹੁਣ ਨਿਰਲੱਜ ਬੰਦੇ ਸਾਹਿਬਜ਼ਾਦਿਆਂ ਨੂੰ ਲੈਣ ਲਈ ਆ ਪਹੁੰਚੇ ਸਨ। ਕਹਿੰਦੇ ਹਨ ਕਿ ਸੁੱਚਾ ਨੰਦ ਇਹਨਾਂ ਦਾ ਮੁਖੀਆ ਸੀ। ਮਾਤਾ ਨੇ ਇਹਨਾਂ ਨੂੰ ਵੇਖ ਕੇ ਕਿਹਾ ਕਿ ਇਹ ਕੀ ਕਹਿਰ ਹੋ ਗਿਆ, ਵਿਛੋੜੇ ਦਾ ਸਮਾਂ ਸਿਰ ਉੱਤੇ ਆ ਹੀ ਪਹੁੰਚਿਆ ਹੈ। ਬੱਚਿਆਂ ਦੀਆਂ ਪਿਆਰੀਆਂ ਸੂਰਤਾਂ ਮੈਂ ਹੁਣ ਉਮਰ ਭਰ ਨਹੀਂ ਵੇਖ ਸਕਾਂਗੀ। ਮੈਂ ਵਾਰੀ ਤੇ ਬਲਿਹਾਰੀ ਜਾਂਦੀ ਹਾਂ ਇਹਨਾਂ ਸੂਰਤਾਂ ਤੋਂ, ਜੋ ਪੰਜ ਭੂਤਕ ਤੱਤਾਂ ਵਿੱਚ ਸਮਾਉਣ ਵਾਲੀਆਂ ਹਨ। ਮਾਤਾ ਜੀ ਕਹਿੰਦੇ ਹਨ ਕਿ ਆਓ ਪੁੱਤਰੋ, ਤੁਰਨ ਤੋਂ ਪਹਿਲਾਂ ਮੈਂ ਤੁਹਾਨੂੰ ਗਲਵੱਕੜੀ ਤਾਂ ਪਾ ਲਵਾਂ, ਕੇਸਾਂ ਨੂੰ ਕੰਘੇ ਨਾਲ ਵਾਹ ਦਿਆਂ ਅਤੇ ਮੂੰਹ ਵੀ ਧੋ ਦਿਆਂ, ਪਿਆਰੇ ਸਿਰਾਂ ਤੇ ਛੋਟੀਆਂ-ਛੋਟੀਆਂ ਕਲਗੀਆਂ ਸਜਾ ਦਿਆਂ ਅਤੇ ਜਾਨਾਂ ਵਾਰਨ ਤੋਂ ਪਹਿਲਾਂ ਤੁਹਾਨੂੰ ਦੂਲ੍ਹਾ ਬਣਾਉਣ ਦੀ ਰੀਝ ਵੀ ਪੂਰੀ ਕਰ ਲਵਾਂ। ਮਾਤਾ ਗੁਜਰੀ ਜੀ ਨੇ ਰੋਂਦੇ ਹੋਏ ਹੀ ਲਾਲਾਂ ਨੂੰ ਸੰਵਾਰਿਆ ਅਤੇ ਤੀਰ ਕਮਾਨ ਤੇ ਤੇਗ ਆਦਿ ਪਹਿਨਾ ਕੇ ਸ਼ਿੰਗਾਰਿਆ। ਮਾਤਾ ਜੀ ਆਖ ਰਹੇ ਹਨ ਕਿ ਪਹਿਲਾਂ ਮੈਂ ਆਪਣੇ ਬੇਟੇ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਛੜੀ ਹਾਂ, ਹੁਣ ਤੁਸੀਂ ਵੀ ਵਿਛੜ ਚੱਲੇ ਹੋ। ਮੇਰੇ ਨਸੀਬ ਜੋ ਪਹਿਲਾਂ ਹੀ ਵਿਗੜੇ ਹੋਏ ਸਨ, ਹੁਣ ਹੋਰ ਵਿਗੜ ਚੱਲੇ ਹਨ। ਤੁਸੀਂ ਬੇਰਹਿਮ ਦੁਸ਼ਮਣਾਂ ਦੇ ਚੁੰਗਲ ਵਿੱਚ ਪੈਣ ਲੱਗੇ ਹੋ ਅਤੇ ਮੈਨੂੰ ਇੱਥੇ ਦੁੱਖਾਂ ਦੀਆਂ ਜੰਜੀਰਾਂ ਵਿੱਚ ਬੰਨ੍ਹ ਚੱਲੇ ਹੋ। ਠੀਕ ਤਾਂ ਇਹੋ ਸੀ ਕਿ ਮੈਂ ਤੁਹਾਡੇ ਤੋਂ ਪਹਿਲਾਂ ਆਪਣੀ ਜਾਨ ਦੇ ਦਿੰਦੀ, ਕਿਉਂਕਿ ਤੁਹਾਡੇ ਦੁੱਖ ਨੇ ਮੇਰੇ ਦੁੱਖਾਂ ਵਿੱਚ ਹੋਰ ਵਾਧਾ ਕਰ ਦਿੱਤਾ ਹੈ। ਉਪਰੋਕਤ ਭਾਵ ਦੀਆਂ ਗੱਲਾਂ ਕਰਦੇ ਹੋਏ ਮਾਤਾ ਜੀ ਫੁੱਟ-ਫੁੱਟ ਕੇ ਰੋਈ ਜਾ ਰਹੇ ਸਨ।
ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਤੋਂ ਮਾਤਾ ਵਾਰਨੇ ਜਾ ਰਹੀ ਸੀ। ਇਤਨਾ ਸ਼ੋਕ ਤੇ ਗਮ ਨਾਲ ਆਪ ਬੇਚੈਨ ਹੋ ਰਹੇ ਸਨ, ਬੇਹੋਸ਼ ਤੇ ਬੇਕਾਬੂ ਹੋ ਕੇ ਡਿੱਗਣ ਹੀ ਲੱਗੇ ਸਨ ਕਿ ਸਾਹਿਬਜ਼ਾਦਿਆਂ ਨੇ ਅੱਗੇ ਹੋ ਕੇ ਸੰਭਾਲ ਲਿਆ ਅਤੇ ਮਾਤਾ ਜੀ ਦੇ ਬੇਸਬਰੇ ਮਨ ਨੂੰ ਧੀਰਜ ਦੇਣ ਲੱਗੇ। ਦੋਨੋਂ ਸਾਹਿਬਜ਼ਾਦੇ ਮਾਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਇੱਕ ਪਵਿੱਤਰ ਦੇਵੀ ਦਾ ਦਿਲ ਸਾਡੇ ਲਈ ਬੇਕਾਬੂ ਕਿਉਂ ਹੈ? ਪੰਥ ਨੂੰ ਅੱਜ ਕੁਰਬਾਨੀਆਂ ਦੀ ਭਾਰੀ ਲੋੜ ਹੈ, ਫਿਰ ਜਾਨ ਜਿਹੀ ਤੁੱਛ ਚੀਜ਼ ਦਾ ਫਿਕਰ ਕਿਉਂ ਕੀਤਾ ਜਾਵੇ? ਸਾਨੂੰ ਵਾਹਿਗੁਰੂ ਤੋਂ ਵੱਧ ਤੇ ਇਹ ਜਾਨ ਪਿਆਰੀ ਨਹੀਂ ਹੈ ਅਤੇ ਆਪ ਜੀ ਦਾ ਆਹੋ-ਜ਼ਾਰ ਰੋਣਾ ਸਾਨੂੰ ਬਿਲਕੁਲ ਨਹੀਂ ਭਾਉਂਦਾ। ਮਾਤਾ ਜੀ, ਹੁਣ ਸਾਨੂੰ ਖੁਸ਼ੀ-ਖੁਸ਼ੀ ਵਿਦਾ ਕਰੋ, ਤਾਂ ਜੋ ਅਸੀਂ ਧਰਮ ਖਾਤਰ ਜਾਨਾਂ ਵਾਰ ਸਕੀਏ, ਦੁਨੀਆ ਵਿੱਚੋਂ ਜ਼ੁਲਮ ਸਿਤਮ ਨੂੰ ਮਿਟਾ ਸਕੀਏ, ਪਰਮੇਸ਼ਰ ਦੀ ਰਜ਼ਾ ਨੂੰ ਮੰਨਦੇ ਹੋਏ ਆਪਣੇ ਸਿਰ ਲੇਖੇ ਲਾ ਸਕੀਏ ਅਤੇ ਸ਼ਹੀਦ ਹੋ ਕੇ ਆਪਣੇ ਬਾਪ ਦਾਦੇ ਦੇ ਨਾਮ ਨੂੰ ਹੋਰ ਵੀ ਚਾਰ ਚੰਨ ਲਾ ਸਕੀਏ। ਉੱਚੇ ਮਰਤਬੇ ਵਾਲੀ ਦਾਦੀ ਮਾਤਾ ਨੇ ਰੋਣ ਧੋਣ ਨੂੰ ਥੰਮਿਆ ਤੇ ਕਿਹਾ ਕਿ ਪੁੱਤਰੋ, ਮੈਂ ਤੁਹਾਡੇ ਸਦਕੇ, ਖੁਸ਼ੀ-ਖੁਸ਼ੀ ਜਾਓ ਤੇ ਮਨ ਦੀਆਂ ਰੀਝਾਂ ਪੂਰੀਆਂ ਕਰੋ। ਜੋ ਲੋਕ ਸਾਹਿਬਜ਼ਾਦਿਆਂ ਨੂੰ ਲੈਣ ਲਈ ਆਏ ਸਨ, ਬੜੇ ਜ਼ਾਲਮ ਅਤੇ ਜਾਹਲ ਕਿਸਮ ਦੇ ਸਨ। ਜਾਮਾ ਤਾਂ ਬੇਸ਼ੱਕ ਇਨਸਾਨ ਦਾ ਪਹਿਨਿਆ ਹੋਇਆ ਸੀ, ਲੇਕਿਨ ਨਿਕੰਮੇ ਲੋਕ ਸਨ, ਜੋ ਸਾਹਿਬਜ਼ਾਦਿਆਂ ਵੱਲੋਂ ਤੁਰਨ ਵਿੱਚ ਦੇਰੀ ਹੋਣ ਕਾਰਨ ਕ੍ਰੋਧਿਤ ਹੋ ਰਹੇ ਸਨ। ਉਹਨਾਂ ਵਿੱਚ ਘਿਰੇ ਹੋਏ ਗੁਰੂ ਦੇ ਲਾਲ ਇੰਜ ਲੱਗ ਰਹੇ ਸਨ ਜਿਵੇਂ ਕੰਡਿਆਂ ਵਿੱਚ ਫੁੱਲ ਹੋਣ। ਦਾਦੀ ਮਾਤਾ ਨੂੰ ਨਮਸਕਾਰ ਕਰਕੇ ਬੱਚਿਆਂ ਨੇ ਆਪ ਤੋਂ ਵਿਦਾਇਗੀ ਲਈ ਅਤੇ ਨਵਾਬ ਦੇ ਦਰਬਾਰ ਵਿੱਚ ਆ ਪਹੁੰਚੇ। ਸਾਹਿਬਜ਼ਾਦਿਆਂ ਦੀਆਂ ਬੜੀਆਂ ਪਿਆਰੀਆਂ ਸੂਰਤਾਂ ਸਨ, ਜਿਨ੍ਹਾਂ ਵਿੱਚੋਂ ਵੀਰਤਾ ਫੁੱਟ-ਫੁੱਟ ਪੈਂਦੀ ਸੀ। ਜਿੰਦਾਂ ਭਾਵੇਂ ਨਿੱਕੀਆਂ ਸਨ, ਲੇਕਿਨ ਦਲੇਰੀ ਕਹਿਰਾਂ ਦੀ ਸੀ। ਉਧਰ ਨਵਾਬ ਦੇ ਮੂੰਹ ਉੱਤੇ ਬਦਕਿਸਮਤੀ ਅਤੇ ਰਾਜਿਆਂ ਦੇ ਮੂੰਹਾਂ ਉੱਤੇ ਧਿੱਕਾਰ ਦਾ ਆਲਮ ਤਾਰੀ ਸੀ। ਹਰ ਇੱਕ ਦਰਬਾਰੀ ਉੱਤੇ ਗੁਰੂ ਕੇ ਲਾਲਾਂ ਦਾ ਰੋਹਬ ਪੈ ਚੁੱਕਾ ਸੀ ਅਤੇ ਅਮੀਰਾਂ ਵਜ਼ੀਰਾਂ ਨੂੰ ਤਾਂ ਇਸ ਤਰ੍ਹਾਂ ਕਾਂਬਾ ਹੀ ਛਿੜ ਗਿਆ ਸੀ। ਨਵਾਬ ਦੀ ਜ਼ਬਾਨ ਗੱਲ-ਗੱਲ ਤੇ ਲੜਖੜਾ ਰਹੀ ਸੀ। ਉਸ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਕਿਹਾ ਕਿ ਤੁਸੀਂ ਮੌਤ ਚਾਹੁੰਦੇ ਹੋ ਜਾਂ ਆਪਣੀ ਜ਼ਿੰਦਗੀ? ਉੱਚੇ ਖਾਨਦਾਨ ਵਾਲਿਓ, ਸਾਰੀ ਗੱਲ ਸਾਫ਼-ਸਾਫ਼ ਦੱਸੋ। ਜੇਕਰ ਹੁਣ ਵੀ ਤੁਸੀਂ ਸਾਡੇ ਬਾਦਸ਼ਾਹ ਦੇ ਧਰਮ ਨੂੰ ਪ੍ਰਵਾਨ ਕਰ ਲੈਂਦੇ ਹੋ, ਫਿਰ ਤੁਹਾਡਾ ਪ੍ਰਤਾਪ ਧਰਤੀ ਤੋਂ ਆਕਾਸ਼ ਤੀਕ ਪਸਰ ਜਾਵੇਗਾ। ਸਤਿਗੁਰ ਦੇ ਲਾਡਲਿਆਂ ਨੇ ਬੜੇ ਰੋਹਬ ਨਾਲ ਜਵਾਬ ਦਿੰਦੇ ਹੋਏ ਕਿਹਾ ਕਿ ਐ ਨਵਾਬ, ਕੀ ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਉਂਦੀ?
ਦੁਨੀਆ ਦੇ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਕਿਉਂ ਖਰਾਬ ਕਰ ਰਿਹਾ ਹੈਂ? ਸਾਨੂੰ ਕਿਤਾਬ ਵਿਖਾ ਕੇ ਦੱਸ ਰਿਹਾ ਹੈਂ ਕਿ ਕਿਹੜੀ ਥਾਂ ਜ਼ੁਲਮ ਕਰਨਾ ਲਿਖਿਆ ਹੈ। ਕੁਰਾਨ ਸ਼ਰੀਫ ਵਿੱਚ ਜੋ ਜ਼ਬਰਦਸਤੀ ਕਰਨ ਦੀ ਸਿੱਖਿਆ ਕਿਧਰੇ ਵੀ ਨਹੀਂ। ਤੁਹਾਡੇ ਬਾਦਸ਼ਾਹ ਦੇ ਈਮਾਨ ਵਿੱਚ ਹੀ ਖੋਟ ਹੈ। ਔਰੰਗਜ਼ੇਬ ਗੁਨਾਹ ਕਰਨ ਤੋਂ ਨਹੀਂ ਡਰਦਾ। ਨਿਆਸਰਿਆਂ ਦੀ ਬੇਚੈਨੀ ਜਾਂ ਦੁਖੀਆਂ ਦੀਆਂ ਆਹਾਂ ਦਾ ਵੀ ਉਸ ਨੂੰ ਕੋਈ ਡਰ ਨਹੀਂ। ਉਹ ਫੌਜੀ ਤਾਕਤ ਦੇ ਬਲਬੂਤੇ ਲੋਕਾਂ ਦਾ ਧਰਮ ਤਬਦੀਲ ਕਰ ਰਿਹਾ ਹੈ। ਤੁਹਾਡੇ ਗ੍ਰੰਥ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਜ਼ਬਰਦਸਤੀ ਜਾਂ ਕਿਸੇ ਦੀ ਮਰਜ਼ੀ ਦੇ ਖਿਲਾਫ਼ ਧਰਮ ਨੂੰ ਫੈਲਾਣਾ ਪਾਪ ਹੈ। ਇਸ ਲਈ ਧੱਕੇ ਨਾਲ ਬਜ਼ੁਰਗਾਂ ਤੇ ਜਵਾਨਾਂ ਨੂੰ ਆਪਣੇ ਦੀਨ ਵਿੱਚ ਨਾ ਲਿਆਓ। ਕੁਰਾਨ ਪੜ੍ਹਨ ਦੇ ਬਾਵਜੂਦ ਜੋ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰ ਰਿਹਾ ਹੋਵੇ, ਜਿਸ ਲਈ ਪਿਤਾ ਦਾ ਮਰਨਾ ਖੁਸ਼ਖਬਰੀ ਹੋਵੇ, ਭਰਾਵਾਂ ਮੁਰਾਦ, ਕਾਮ ਬਖਸ਼ ਆਦਿ ਦਾ ਕਤਲ ਮਾਮੂਲੀ ਸ਼ਿਕਾਰ ਤੋਂ ਵੱਧ ਕੁਝ ਨਾ ਹੋਵੇ, ਉਸ ਤੋਂ ਜਨਤਾ ਨੂੰ ਨੇਕੀ ਦੀ ਕੀ ਆਸ ਹੋ ਸਕਦੀ ਹੈ? ਆਪਣੇ ਨਾਲ ਅਜਿਹਾ ਵਿਹਾਰ ਕਰਨ ਵਾਲਾ ਗੈਰਾਂ ਨਾਲ ਧੱਕੇਸ਼ਾਹੀ ਜਾਂ ਸਖਤੀ ਕਰੇ, ਇਸ ਬਾਰੇ ਅਸੀਂ ਕਿਸੇ ਨੂੰ ਵੀ ਕੀ ਕਹੀਏ? ਪਰਮਾਤਮਾ ਹੀ ਕੋਈ ਆਦੇਸ਼ ਕਰ ਸਕਦਾ ਹੈ। ਉਹ ਜ਼ਾਲਮ ਵਿਅਕਤੀ ਹੱਦ ਤੋਂ ਗਿਰਿਆ ਸਮਝੋ, ਜਿਸ ਨੂੰ ਨਾ ਤਾਂ ਖੁਦਾ ਦਾ ਖੌਫ ਹੈ ਅਤੇ ਨਾ ਹੀ ਹਜ਼ਰਤ ਮੁਹੰਮਦ ਸਾਹਿਬ ਦਾ ਡਰ। ਕੋਈ ਤੰਗ ਨਜ਼ਰ ਵਾਲਾ ਮੁਸਲਮਾਨ ਹੀ ਕਿਧਰੋਂ ਹੈ, ਜਿਸ ਨੇ ਸਰਮਦ ਫਕੀਰ ਦਾ ਕਤਲ ਕਰਨ ਵਿੱਚ ਕੋਈ ਝਿਜਕ ਨਾ ਮੰਨੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਸੱਦ ਕੇ ਉਹਨਾਂ ਦੀ ਜਾਨ ਲੈ ਲਈ। ਇਸੇ ਲਈ ਅਸਾਂ ਵੀ ਧਰਮ ਖਾਤਰ ਕੁਰਬਾਨ ਹੋਣ ਦਾ ਦ੍ਰਿੜ ਨਿਸ਼ਚਾ ਕਰ ਲਿਆ ਹੈ। ਅਸੀਂ ਜ਼ਾਲਮ ਦਾ ਧਰਮ ਕਿਸ ਕਾਰਨ ਪ੍ਰਵਾਨ ਕਰੀਏ? ਮਜ਼ਹਬ ਬਦਲਣ ਨਾਲ ਕੁਝ ਵੀ ਹਾਸਲ ਨਹੀਂ ਹੁੰਦਾ। ਅਦੈਤਵਾਦ, ਇੱਕ ਪਰਮੇਸ਼ਰ ਤੋਂ ਬਿਨਾਂ ਬਾਕੀ ਸਭ ਗੱਲਾਂ ਫਜ਼ੂਲ ਹਨ। ਸਾਰੇ ਪੈਗੰਬਰ ਇੱਕ ਪਰਮੇਸ਼ਰ ਨਾਲ ਜੋੜਨ ਲਈ ਹੀ ਦੁਨੀਆ ਤੇ ਆਏ ਸਨ। ਅਸੀਂ ਨਾ ਹੀ ਬੁੱਤ ਪੂਜ ਅਤੇ ਨਾ ਹੀ ਬੁੱਤ ਤੋੜਨ ਵਾਲੇ ਹਾਂ, ਲੇਕਿਨ ਜਦੋਂ ਤੋਂ ਅੰਮ੍ਰਿਤ ਛਕਿਆ ਹੈ, ਪਰਮੇਸ਼ਰ ਦੇ ਨਾਮ ਰੰਗ ਵਿੱਚ ਮਸਤ ਹਾਂ। ਤੂੰ ਸਾਡਾ ਆਪਣੇ ਬਾਦਸ਼ਾਹ ਨਾਲ ਮੁਕਾਬਲਾ ਤਾਂ ਕਰਕੇ ਵੇਖ। ਅਸੀਂ ਹਰ ਤਰ੍ਹਾਂ ਦੇ ਪਾਪ ਤੋਂ ਮੁਕਤ ਹਾਂ, ਜਦੋਂ ਇੱਕ ਉਹ ਗੁਨਾਹਗਾਰ ਹੈ। ਉਸ ਨੇ ਆਪਣੇ ਹਮਾਇਤੀਆਂ ਨਾਲ ਵੀ ਧੋਖਾ ਕੀਤਾ ਸੀ, ਜਦੋਂ ਕਿ ਅਸੀਂ ਪਿਤਾ ਜੀ ਵੱਲੋਂ ਵਿਖਾਏ ਮਾਰਗ ਉੱਤੇ ਚੱਲਦੇ ਹੋਏ ਆਪਣੀ ਖੁਸ਼ੀ ਨਾਲ ਮਰਨ ਲਈ ਆਏ ਹਾਂ। ਉਸ ਆਪਣੇ ਜਿਨ੍ਹਾਂ ਭਰਾਵਾਂ ਨਾਲ ਜ਼ਾਲਮ ਯਜ਼ੀਦ ਵਰਗਾ ਵਿਹਾਰ ਕੀਤਾ, ਉਸ ਦਾਰਾ ਤੇ ਮੁਰਾਦ ਨੂੰ ਅੱਜ ਸ਼ਹੀਦਾਂ ਦਾ ਦਰਜਾ ਪ੍ਰਾਪਤ ਹੈ। ਅਸੀਂ ਜ਼ਾਹਰਾ ਤੌਰ ਤੇ ਚਾਹੁੰਦੇ ਹਾਂ ਕਿ ਮੌਤ ਲਾੜੀ ਨੂੰ ਰਾਣੀਏ, ਮਰਨ ਬਾਅਦ ਵੀ ਸਾਡਾ ਅੰਤਿਮ ਕਿਰਿਆ ਕਰਮ ਇਕੱਠਿਆਂ ਦਾ ਹੀ ਹੋਵੇ ਅਤੇ ਹੱਥ ਵਿੱਚ ਹੱਥ ਪਾ ਕੇ ਸਵਰਗ ਰੂਪੀ ਬਾਗ ਵਿੱਚ ਜਾਈਏ। ਮਾਸੂਮਾਂ ਲਈ ਜੋ ਚਮਨ ਬਣਿਆ ਹੈ, ਉਸ ਵਿੱਚ ਵਿਚਰੀਏ। ਤੁਹਾਡੇ ਬਾਦਸ਼ਾਹ ਨੇ ਮਜ਼ਹਬ ਨੂੰ ਧੱਬਾ ਲਗਾ ਦਿੱਤਾ ਹੈ, ਜਦੋਂ ਕਿ ਅਸੀਂ ਆਪਣੇ ਕਾਰਨਾਮਿਆਂ ਸਦਕਾ ਪੰਥ ਦਾ ਨਾਮ ਰੋਸ਼ਨ ਕੀਤਾ ਹੈ। ਐ ਨਵਾਬ, ਹੁਣ ਤੈਨੂੰ ਝਗੜੇ ਦੇ ਮੂਲ ਦਾ ਪਤਾ ਲੱਗ ਹੀ ਗਿਆ ਹੈ ਕਿ ਸਤਿਗੁਰਾਂ ਨੂੰ ਦਿੱਲੀ ਦੇ ਬਾਦਸ਼ਾਹ ਨਾਲ ਵੈਰ ਕਿਉਂ ਸੀ। ਜਿਸ ਨੂੰ ਪਰਮੇਸ਼ਰ ਯਾਦ ਨਹੀਂ, ਉਸ ਨੂੰ ਤਾਂ ਮੁਸਲਮਾਨ ਹੀ ਨਹੀਂ ਕਿਹਾ ਜਾ ਸਕਦਾ। ਇਹ ਕੁਝ ਸੁਣ ਕੇ ਨਵਾਬ ਨੇ ਸਿਰ ਝੁਕਾ ਕੇ ਕਿਹਾ ਕਿ ਆਪ ਦਾ ਆਣਾ ਮੁਬਾਰਕ ਹੈ। ਮੈਂ ਸੁਣਿਆ ਹੈ ਕਿ ਗੁਰੂ ਨਾਨਕ ਸਾਹਿਬ ਬਾਦਸ਼ਾਹ ਬਾਬਰ ਦੇ ਦੋਸਤ ਸਨ ਅਤੇ ਉਹਨਾਂ ਦਾ ਬਾਬਾ ਫਰੀਦ ਨਾਲ ਵੀ ਬੜਾ ਪਿਆਰ ਸੀ। ਨਵਾਬ ਨੂੰ ਗੁਰੂ ਘਰ ਦਾ ਸ਼ਾਹ ਨਾਲ ਵੈਰ ਦਾ ਕਾਰਨ ਪਤਾ ਲੱਗਾ ਅਤੇ ਰਾਜਿਆਂ ਨਾਲ ਮਿੱਤਰਗਾਰੀ ਕਿਉਂ ਨਹੀਂ ਰੱਖਦੇ ਦੀ ਅਸਲੀਅਤ ਵੀ ਮਾਲੂਮ ਹੋਈ। ਗੁਰੂ ਨਾਨਕ ਸਾਹਿਬ ਦੇ ਬਾਪ ਦਾਦੇ ਹਿੰਦੂ ਮਤ ਦੇ ਹੀ ਧਾਰਨੀ ਸਨ, ਫਿਰ ਵੀ ਦਸਮ ਪਾਤਸ਼ਾਹੀ ਪਹਾੜੀ ਰਾਜਿਆਂ ਦੀ ਲਾਹ ਪਾਹ ਕਿਉਂ ਕਰਦੇ ਰਹਿੰਦੇ ਸਨ? ਗੁਰੂ ਦੇ ਲਾਲਾਂ ਨੇ ਨਵਾਬ ਬਾਜੀ ਖਾਨ ਨੂੰ ਉੱਤਰ ਦਿੰਦੇ ਹੋਏ ਕਿਹਾ ਕਿ ਪਵਿੱਤਰ ਇਨਸਾਨ ਅਪਵਿੱਤਰਾਂ ਨੂੰ ਕਦੇ ਵੀ ਪਸੰਦ ਨਹੀਂ ਕਰਿਆ ਕਰਦੇ।